ਸਤਿ ਸ਼੍ਰੀ ਅਕਾਲ ਜੀ। ਕਹਾਣੀ ਕਿਹੋ ਜਿਹੀ ਲੱਗਦੀ ਆ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਾਂ ਆਪਣੀ ਕਹਾਣੀ। ਹਰਪ੍ਰੀਤ ਉਦਾਸ ਜਿਹੀ ਹੋ ਕੇ ਆਪਣੇ ਕਮਰੇ 'ਚ ਪਈ ਸੀ। ਅੱਜ ਉਹਦੀ ਸੱਸ ਨੇ ਨਿੱਕੀ ਜਿਹੀ ਗੱਲ ਤੇ ਹੀ ਉਹਨੂੰ ਦੋ ਥੱਪੜ ਮਾਰ ਦਿੱਤੇ ਸੀ। ਉਦੋਂ ਦਾ ਹੀ ਉਹਦਾ ਮੂਡ ਖਰਾਬ ਹੋ ਗਿਆ ਤੇ ਉਹ ਸੋਚ ਰਹੀ ਸੀ ਕਿ ਸ਼ਾਮ ਨੂੰ ਅੱਜ ਜਦੋਂ ਉਹਦਾ ਪਤੀ ਤੇ ਸਹੁਰਾ ਘਰ ਆਉਣਗੇ ਤਾਂ ਅੱਜ ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰੂੰਗੀ। ਉਦੋਂ ਹੀ ਰੋਟੀ ਖਾਣ ਬੈਠੀ ਉਹਦੀ ਸੱਸ ਉਹਨੂੰ ਜ਼ੋਰ-ਜ਼ੋਰ ਨਾਲ ਆਵਾਜ਼ਾਂ ਦੇਣ ਲੱਗੀ। ਜਦੋਂ ਉਹ ਬੁਝੇ ਹੋਏ ਮਨ ਨਾਲ ਬਾਹਰ ਗਈ ਤਾਂ ਉਹਦੀ ਸੱਸ ਉਹਨੂੰ ਘੂਰਦੇ ਹੋਏ ਬੋਲੀ, ਬਹੂ, ਮੈਂ ਤਾਂ ਤੇਰੀ ਮਾਂ ਸਮਾਨ ਆ। ਜੇ ਮੈਂ ਦੋ ਥੱਪੜ ਮਾਰ ਹੀ ਦਿੱਤੇ ਤਾਂ ਉਹਦਾ ਗੁੱਸਾ ਤੂੰ ਸਬਜ਼ੀ ਵਿੱਚ ਤੇਜ਼ ਮਿਰਚ ਪਾ ਕੇ ਕੱਢੇਂਗੀ। ਇੰਨਾ ਕਹਿ ਕੇ ਸੱਸ ਨੇ ਇੱਕ ਹੋਰ ਥੱਪੜ ਮਾਰ ਦਿੱਤਾ। ਹਰਪ੍ਰੀਤ ਸੁੰਨ ਹੋ ਗਈ। ਹੁਣ ਉਹਦੇ ਕੋਲੋਂ ਚੁੱਪ ਨਹੀਂ ਰਿਹਾ ਗਿਆ। ਉਹ ਗੁੱਸੇ ਨਾਲ ਫਟ ਗਈ ਤੇ ਕਹਿਣ ਲੱਗੀ, ਮੰਮੀ ਜੀ, ਪਹਿਲੀ ਗੱਲ ਤਾਂ ਇਹ ਕਿ ਜਦੋਂ ਤੁਸੀਂ ਮੈਨੂੰ ਦੋ ਥੱਪੜ ਮਾਰੇ ਸੀ, ਉਹਦੇ ਲਈ ਮੈਂ ਹਜੇ ਤੱਕ ਤੁਹਾਨੂੰ ਮਾਫ ਨਹੀਂ ਸੀ ਕੀਤਾ ਤੇ ਤੁਸੀਂ ਮੈਨੂੰ ਫਿਰ ਥੱਪੜ ਮਾਰ ਦਿੱਤਾ। ਦੂਜੀ ਗੱਲ ਇਹ ਹੈ ਕਿ ਉਹਦੇ ਬਾਅਦ ਮੈਂ ਸਬਜ਼ੀ ਨਹੀਂ ਬਣਾਈ ਸੀ, ਸਬਜ਼ੀ ਤਾਂ ਮੈਂ ਪਹਿਲਾਂ ਹੀ ਬਣਾਈ ਸੀ ਤੇ ਕੱਲ੍ਹ ਤੁਸੀਂ ਖੁਦ ਹੀ ਕਿਹਾ ਸੀ ਕਿ ਤੁਹਾਨੂੰ ਫਿੱਕੀ ਸਬਜ਼ੀ ਚੰਗੀ ਨਹੀਂ ਲੱਗਦੀ, ਇਸ ਲਈ ਮੈਂ ਥੋੜ੍ਹੀ ਜਿਹੀ ਤੇਜ਼ ਮਿਰਚ ਪਾ ਦਿੱਤੀ। ਜੇ ਸਬਜ਼ੀ ਵਿੱਚ ਮਿਰਚ ਤੇਜ਼ ਹੋ ਵੀ ਗਈ ਤਾਂ ਇਹਦੇ ਲਈ ਤੁਸੀਂ ਮੈਨੂੰ ਥੱਪੜ ਮਾਰੋਗੇ? ਤੁਹਾਨੂੰ ਥੱਪੜ ਮਾਰਨ ਦਾ ਕੋਈ ਅਧਿਕਾਰ ਨਹੀਂ ਆ। ਤੇ ਜਿੱਥੋਂ ਤੱਕ ਗੱਲ ਰਹੀ ਮੇਰੀ ਮਾਂ ਦੀ, ਤਾਂ ਮੇਰੀ ਮਾਂ ਮੈਨੂੰ ਕਦੀ ਥੱਪੜ ਨਹੀਂ ਮਾਰਦੀ ਜਿਹੜਾ ਮੈਂ ਤੁਹਾਡੇ ਥੱਪੜ ਖਾਂਦੀ ਰਹਾਂ। ਜੇ ਤੁਹਾਨੂੰ ਇੰਨਾ ਹੀ ਮਾਂ ਬਣਨ ਦਾ ਸ਼ੌਂਕ ਆ ਤਾਂ ਆਪਣੀ ਕੁੜੀ ਨੂੰ ਬੁਲਾ ਕੇ ਉਹਨੂੰ ਥੱਪੜ ਮਾਰੋ, ਮੈਨੂੰ ਨਹੀਂ। ਤੇ ਮੈਂ ਸਹੁਰੇ ਤੁਹਾਡੇ ਕੋਲੋਂ ਥੱਪੜ ਖਾਣ ਲਈ ਨਹੀਂ ਆਈ। ਗਲਤੀ ਹਰ ਕਿਸੇ ਕੋਲੋਂ ਹੁੰਦੀ ਆ, ਤੁਸੀਂ ਮੈਨੂੰ ਪਿਆਰ ਨਾਲ ਵੀ ਤਾਂ ਕਹਿ ਸਕਦੇ ਹੋ। ਮੇਰੀ ਹਰ ਗਲਤੀ ਤੇ ਤੁਸੀਂ ਮੈਨੂੰ ਥੱਪੜ ਨਹੀਂ ਮਾਰ ਸਕਦੇ। ਤੇ ਜਦ ਤੱਕ ਇਸ ਗੱਲ ਦਾ ਫੈਸਲਾ ਨਹੀਂ ਹੋ ਜਾਂਦਾ, ਉਦੋਂ ਤੱਕ ਮੈਂ ਇਸ ਘਰ ਵਿੱਚ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਂਗੀ। ਇੰਨਾ ਕਹਿ ਕੇ ਉਹ ਰੋਂਦੇ ਹੋਏ ਆਪਣੇ ਕਮਰੇ 'ਚ ਚਲੀ ਗਈ ਤੇ ਉਹਨੇ ਤੁਰੰਤ ਹੀ ਆਪਣੇ ਪਤੀ ਨੂੰ ਫੋਨ ਕਰ ਦਿੱਤਾ। ਰਣਜੀਤ ਨੇ ਇਹ ਸਾਰਾ ਕੁਝ ਸੁਣਿਆ ਤਾਂ ਬੜਾ ਪਰੇਸ਼ਾਨ ਹੋ ਗਿਆ।
ਉਹ ਕਹਿਣ ਲੱਗਾ ਕਿ ਇੱਕ ਤਾਂ ਆਫਿਸ ਵਿੱਚ ਮੈਨੂੰ ਸੌ ਤਰ੍ਹਾਂ ਦੀ ਟੈਨਸ਼ਨ ਹੁੰਦੀ ਆ ਤੇ ਉੱਤੋਂ ਤੁਹਾਡੀ ਘਰ ਦੀ ਖਿੱਚ-ਖਿੱਚ। ਹਰਪ੍ਰੀਤ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹਦੇ ਦਿਲ ਨੂੰ ਗਹਿਰੀ ਠੇਸ ਪਹੁੰਚੀ ਸੀ। ਉਹ ਭਰੇ ਹੋਏ ਗਲ ਨਾਲ ਕਹਿਣ ਲੱਗੀ, ਇੱਥੇ ਤੇਰੀ ਮੰਮੀ ਮੈਨੂੰ ਮਾਰ ਰਹੀ ਆ ਤੇ ਤੈਨੂੰ ਆਪਣੀ ਟੈਨਸ਼ਨ ਪਈ ਆ। ਕੀ ਤੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਤੇਰੀ ਮਾਂ ਮੇਰੇ ਤੇ ਹੱਥ ਚੁੱਕ ਕੇ ਗਲਤ ਕਰਦੀ ਆ? ਰਣਜੀਤ ਬੋਲਿਆ, ਕੀ ਗਲਤ ਆ ਕੀ ਸਹੀ, ਮੈਂ ਘਰ ਆਉਣ ਬਾਅਦ ਹੀ ਵੇਖ ਸਕਦਾ ਆ। ਆਫਿਸ ਵਿੱਚ ਫੋਨ ਕਰਕੇ ਤੂੰ ਮੈਨੂੰ ਪਰੇਸ਼ਾਨ ਕਿਉਂ ਕਰ ਰਹੀ ਆ? ਹਰਪ੍ਰੀਤ ਨੇ ਗੁੱਸੇ 'ਚ ਫੋਨ ਕੱਟ ਦਿੱਤਾ। ਉਹਨੂੰ ਲੱਗਣ ਲੱਗਾ ਕਿ ਇਸ ਘਰ ਵਿੱਚ ਤਾਂ ਕੋਈ ਵੀ ਮੇਰੀ ਤਕਲੀਫ ਨੂੰ ਸਮਝਣ ਵਾਲਾ ਹੀ ਨਹੀਂ ਆ, ਤਾਂ ਮੈਂ ਇੱਥੇ ਰਹਿ ਕੇ ਕੀ ਕਰਾਂ? ਉਹਨੇ ਛੇਤੀ-ਛੇਤੀ ਆਪਣੇ ਕੁਝ ਕੱਪੜੇ ਪੈਕ ਕੀਤੇ ਤੇ ਬੈਗ ਚੁੱਕ ਕੇ ਕਮਰੇ ਤੋਂ ਬਾਹਰ ਨਿਕਲੀ। ਉਹਦੀ ਸੱਸ ਉਹਨੂੰ ਗੁੱਸੇ ਨਾਲ ਘੂਰਦੇ ਹੋਏ ਕਹਿਣ ਲੱਗੀ, ਕੀ ਹੋਇਆ, ਪੇਕੇ ਚੱਲੀ ਆ? ਕੀ ਹੋ ਗਿਆ ਜੇ ਮੈਂ ਦੋ ਚਾਰ ਥੱਪੜ ਮਾਰ ਵੀ ਦਿੱਤੇ ਤਾਂ? ਇਹਦੇ ਵਿੱਚ ਇੰਨਾ ਤਮਾਸ਼ਾ ਕਰਨ ਵਾਲੀ ਕਿਹੜੀ ਗੱਲ ਆ? ਜਿੱਥੇ ਜਾਣਾ ਆ ਜਾ, ਕੋਈ ਤੇਰੇ ਪਿੱਛੇ ਤੇਰੇ ਤਰਲੇ ਕਰਨ ਨਹੀਂ ਆਊਗਾ। ਪੇਕੇ ਚਾਰ ਦਿਨ ਰਹੇਂਗੀ ਨਾ ਤਾਂ ਆਟੇ ਦਾਲ ਦਾ ਭਾਅ ਪਤਾ ਲੱਗ ਜੂਗਾ ਤੇ ਤੇਰੇ ਘਰ ਦੇ ਤੈਨੂੰ ਆਪ ਹੀ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣਗੇ। ਹਰ ਹਰਪ੍ਰੀਤ ਗੁੱਸੇ ਨਾਲ ਭੜਕਦੇ ਹੋਏ ਪੇਕਿਆਂ ਲਈ ਨਿਕਲ ਪਈ। ਇੱਧਰ ਰਣਜੀਤ ਆਪਣਾ ਸਿਰ ਫੜ ਕੇ ਬਹਿ ਗਿਆ। ਉਹਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਆਫਿਸ ਵਿੱਚ ਵੀ ਉਹਦੇ ਬੌਸ ਨੇ ਉਹਨੂੰ ਕਿਸੇ ਗੱਲ ਤੋਂ ਝਿੜਕ ਦਿੱਤਾ ਸੀ ਤਾਂ ਉਹਦਾ ਮੂਡ ਪਹਿਲਾਂ ਹੀ ਖਰਾਬ ਸੀ। ਉੱਤੋਂ ਹਰਪ੍ਰੀਤ ਨੇ ਵੀ ਅਚਾਨਕ ਫੋਨ ਕਰਕੇ ਰੋਣਾ ਧੋਣਾ ਸ਼ੁਰੂ ਕਰ ਦਿੱਤਾ ਤਾਂ ਉਹਦਾ ਮੂਡ ਹੋਰ ਖਰਾਬ ਹੋ ਗਿਆ ਤੇ ਮੂਡ ਖਰਾਬ ਹੋਣ ਦੀ ਵਜ੍ਹਾ ਨਾਲ ਹੀ ਉਹਨੇ ਹਰਪ੍ਰੀਤ ਨੂੰ ਝਿੜਕ ਦਿੱਤਾ ਸੀ। ਥੋੜ੍ਹੀ ਦੇਰ ਤੱਕ ਠੰਡੇ ਦਿਮਾਗ ਨਾਲ ਸੋਚਣ ਤੋਂ ਬਾਅਦ ਉਹਨੂੰ ਵੀ ਲੱਗਿਆ ਕਿ ਸੱਚਮੁੱਚ ਉਹਦੀ ਮਾਂ ਹਰਪ੍ਰੀਤ ਤੇ ਹੱਥ ਚੁੱਕ ਕੇ ਠੀਕ ਨਹੀਂ ਕਰ ਰਹੀ। ਉਹਨੇ ਆਪਣੀ ਮਾਂ ਨੂੰ ਫੋਨ ਲਾਇਆ ਤਾਂ ਉਹਦੀ ਮਾਂ ਗੁੱਸੇ ਨਾਲ ਕਹਿਣ ਲੱਗੀ ਕਿ ਤੇਰੀ ਘਰ ਵਾਲੀ ਘਰ ਛੱਡ ਕੇ ਭੱਜ ਗਈ ਆ, ਕਿੱਦਾਂ ਦਾ ਬੰਦਾ ਆ ਤੂੰ, ਆਪਣੀ ਘਰ ਵਾਲੀ ਨੂੰ ਕੰਟਰੋਲ ਵਿੱਚ ਨਹੀਂ ਰੱਖ ਸਕਦਾ। ਇੰਨਾ ਕਹਿ ਕੇ ਉਹਨੇ ਵੀ ਫੋਨ ਕੱਟ ਦਿੱਤਾ। ਰਣਜੀਤ ਬੜਾ ਪਰੇਸ਼ਾਨ ਹੋ ਗਿਆ ਤੇ ਉਹ ਸੋਚਣ ਲੱਗਾ ਕਿ ਘਰ ਵਿੱਚ ਕਲੇਸ਼ ਪਾਓ ਤੁਸੀਂ ਤੇ ਕੰਟਰੋਲ 'ਚ ਰੱਖਾਂ ਮੈਂ ਆਪਣੀ ਪਤਨੀ ਨੂੰ। ਆਖਿਰ ਉਹ ਵੀ ਇਨਸਾਨ ਆ, ਉਹਨੂੰ ਵੀ ਕਿਸੇ ਗੱਲ ਦਾ ਬੁਰਾ ਲੱਗ ਸਕਦਾ ਆ।
ਹੁਣ ਆਫਿਸ ਵਿੱਚ ਰਣਜੀਤ ਦਾ ਦਿਲ ਨਹੀਂ ਸੀ ਲੱਗ ਰਿਹਾ। ਛੁੱਟੀ ਦਾ ਸਮਾਂ ਵੀ ਹੋਣ ਵਾਲਾ ਸੀ, ਤਾਂ ਬਸ ਉਹ ਛੇਤੀ-ਛੇਤੀ ਕੰਮ ਨਿਬੇੜਨ ਲੱਗਾ। ਜਦੋਂ ਉਹ ਘਰ ਪਹੁੰਚਿਆ ਤਾਂ ਖਾਲੀ ਘਰ ਵਿੱਚ ਸੰਨਾਟਾ ਛਾਇਆ ਹੋਇਆ ਸੀ। ਉਹਦੀ ਮਾਂ ਵੀ ਸ਼ਾਇਦ ਗੁਆਂਢ 'ਚ ਕਿਸੇ ਦੇ ਘਰ ਬਹਿ ਕੇ ਗੱਲਾਂ ਕਰਨ ਡਈ ਸੀ। ਉਹ ਚੁੱਪਚਾਪ ਸੋਫੇ ਤੇ ਬਹਿ ਗਿਆ ਤੇ ਟੀਵੀ ਚਲਾ ਕੇ ਖਬਰਾਂ ਵੇਖਣ ਲੱਗਾ, ਪਰ ਕਿਸੇ ਵੀ ਖਬਰ ਵਿੱਚ ਉਹਦਾ ਦਿਲ ਨਹੀਂ ਸੀ ਲੱਗ ਰਿਹਾ। ਉਹਨੂੰ ਹਰਪ੍ਰੀਤ ਦੀ ਬਹੁਤ ਯਾਦ ਆ ਰਹੀ ਸੀ। ਥੋੜ੍ਹੀ ਦੇਰ ਬਾਅਦ ਹੀ ਉਹਨੇ ਟੀਵੀ ਬੰਦ ਕਰ ਦਿੱਤਾ ਤੇ ਹਿੰਮਤ ਕਰਕੇ ਹਰਪ੍ਰੀਤ ਨੂੰ ਫੋਨ ਕੀਤਾ, ਪਰ ਹਰਪ੍ਰੀਤ ਇੰਨੀ ਨਾਰਾਜ਼ ਸੀ ਕਿ ਉਹ ਫੋਨ ਵੀ ਨਹੀਂ ਸੀ ਚੁੱਕ ਰਹੀ। ਰਣਜੀਤ ਸੋਚ 'ਚ ਪੈ ਗਿਆ ਕਿ ਹੁਣ ਮੈਂ ਕੀ ਕਰਾਂ, ਨਾਰਾਜ਼ ਹੋਈ ਪਤਨੀ ਨੂੰ ਕਿਵੇਂ ਮਨਾਵਾਂ। ਉਹਨੇ ਇੱਕ ਲੰਮਾ ਜਿਹਾ ਮੈਸੇਜ ਲਿਖ ਕੇ ਮਾਫੀ ਮੰਗੀ ਤੇ ਉਹਨੂੰ ਘਰ ਵਾਪਸ ਆਉਣ ਲਈ ਕਿਹਾ। ਫਿਰ ਕਿਤੇ ਹਰਪ੍ਰੀਤ ਨੇ ਉਹਨੂੰ ਫੋਨ ਕੀਤਾ ਤੇ ਕਹਿਣ ਲੱਗੀ, ਮੰਮੀ ਜੀ ਛੋਟੀ-ਛੋਟੀ ਗਲਤੀ ਤੇ ਮੇਰੇ ਤੇ ਹੱਥ ਚੁੱਕਦੀ ਰਹੀ ਆ, ਇਹ ਬਿਲਕੁਲ ਵੀ ਸਹੀ ਨਹੀਂ ਆ। ਜਦੋਂ ਤੱਕ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋ ਜਾਂਦਾ ਨਾ, ਤੇ ਉਹ ਵਾਅਦਾ ਨਹੀਂ ਕਰਦੀ ਕਿ ਉਹ ਅੱਗੇ ਤੋਂ ਦੁਬਾਰਾ ਕਦੀ ਮੇਰੇ ਤੇ ਹੱਥ ਨਹੀਂ ਚੁੱਕੇਗੀ, ਉਦੋਂ ਤੱਕ ਮੈਂ ਘਰ ਵਾਪਸ ਨਹੀਂ ਆਉਂਗੀ। ਰਣਜੀਤ ਨੇ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਹਰਪ੍ਰੀਤ ਹੁਣ ਇਵੇਂ ਹੀ ਘਰ ਵਾਪਸ ਆਉਣ ਵਾਲੀ ਨਹੀਂ ਸੀ। ਜਦੋਂ ਸ਼ਾਮ ਨੂੰ ਉਹਦੀ ਮਾਂ ਘਰ ਆਈ ਤਾਂ ਉਹਨੇ ਆਪਣੀ ਮਾਂ ਨਾਲ ਗੱਲ ਕਰਨ ਬਾਰੇ ਸੋਚਿਆ, ਤਾਂ ਉਹਦੀ ਮਾਂ ਉਹਨੂੰ ਵੇਖ ਕੇ ਪਹਿਲਾਂ ਹੀ ਕਹਿਣ ਲੱਗ ਪਈ, ਪੁੱਤ, ਬਹੂ ਤਾਂ ਘਰ ਛੱਡ ਕੇ ਭੱਜ ਗਈ ਆ ਹੁਣ, ਹੁਣ ਇਹ ਰੋਟੀ ਟੁੱਕ ਮੇਰੇ ਕੋਲੋਂ ਨਹੀਂ ਹੋਣਾ। ਆਪਣੇ ਖਾਣ ਪੀਣ ਦਾ ਕੀ ਇੰਤਜ਼ਾਮ ਕਰਨਾ ਆ, ਉਹ ਆਪੇ ਵੇਖ ਲਾ। ਉਦੋਂ ਹੀ ਰਣਜੀਤ ਦੇ ਪਿਤਾ ਵੀ ਆਫਿਸ ਤੋਂ ਘਰ ਆ ਗਏ। ਜਦੋਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੂੰ ਵੀ ਬੜਾ ਗੁੱਸਾ ਆਇਆ। ਉਹ ਆਪਣੀ ਪਤਨੀ ਨੂੰ ਝਿੜਕਦੇ ਹੋਏ ਕਹਿਣ ਲੱਗੇ ਕਿ ਤੈਨੂੰ ਬਹੂ ਦੇ ਨਾਲ ਇਹੋ ਜਿਹਾ ਵਿਵਹਾਰ ਨਹੀਂ ਸੀ ਕਰਨਾ ਚਾਹੀਦਾ। ਬਹੂ ਕੋਈ ਦੁੱਧ ਪੀਂਦੀ ਛੋਟੀ ਬੱਚੀ ਨਹੀਂ ਆ ਤੇ ਉਹ ਇੰਨੀ ਬੇਅਕਲ ਵੀ ਨਹੀਂ ਆ ਕਿ ਉਹਨੂੰ ਮਾਰਿਆ ਕੁੱਟਿਆ ਜਾਵੇ। ਹੁਣ ਸੱਸ ਤਾਂ ਸੱਸ ਹੀ ਸੀ, ਉਹ ਕਿਸੇ ਵੀ ਕੀਮਤ ਤੇ ਮੰਨਣ ਨੂੰ ਤਿਆਰ ਹੀ ਨਹੀਂ ਸੀ ਕਿ ਗਲਤੀ ਮੇਰੇ ਕੋਲੋਂ ਹੋਈ ਆ। ਉਹ ਕਹਿ ਰਹੀ ਸੀ ਕਿ ਜੇ ਮੈਂ ਬਹੂ ਤੇ ਹੱਥ ਚੁੱਕ ਵੀ ਦਿੱਤਾ ਤਾਂ ਇਹਦੇ ਵਿੱਚ ਇੰਨਾ ਡਰਾਮਾ ਕਰਨ ਦੀ ਕੀ ਲੋੜ ਸੀ।
ਹੁਣ ਹਰਪ੍ਰੀਤ ਦੇ ਸਹੁਰੇ ਨੇ ਸੋਚਿਆ ਕਿ ਇਹਨੂੰ ਕਿਸੇ ਹੋਰ ਤਰੀਕੇ ਨਾਲ ਸਬਕ ਸਿਖਾਉਣਾ ਪਊਗਾ। ਉਸ ਦਿਨ ਤਾਂ ਰਣਜੀਤ ਨੇ ਤੇ ਉਹਦੇ ਪਿਤਾ ਨੇ ਰਲ ਮਿਲ ਕੇ ਖਾਣਾ ਬਣਾ ਲਿਆ, ਪਰ ਕਿਸੇ ਦਾ ਵੀ ਦਿਲ ਰੋਟੀ ਖਾਣ ਨੂੰ ਨਹੀਂ ਸੀ ਕਰ ਰਿਹਾ। ਕਿਸੇ ਤਰ੍ਹਾਂ ਰਾਤ ਬੀਤੀ। ਅਗਲੇ ਦਿਨ ਸਵੇਰੇ ਸਵੇਰੇ ਦਰਵਾਜ਼ੇ ਦੀ ਘੰਟੀ ਵੱਜੀ ਤਾਂ ਹਰਪ੍ਰੀਤ ਦੀ ਸੱਸ ਨੇ ਸੋਚਿਆ ਕਿ ਬਹੂ ਉੱਠ ਕੇ ਆਪੇ ਦਰਵਾਜ਼ਾ ਖੋਲੂਗੀ। ਉਦੋਂ ਹੀ ਅਚਾਨਕ ਉਹਨੂੰ ਯਾਦ ਆਇਆ ਕਿ ਬਹੂ ਤਾਂ ਘਰ ਹੀ ਨਹੀਂ ਆ। ਉਹ ਜਿਵੇਂ ਤਿਵੇਂ ਉੱਠ ਕੇ ਖੜੀ ਹੋਈ। ਸਵੇਰ ਦੀ ਨੀਂਦ ਉਹਨੂੰ ਬਹੁਤ ਪਿਆਰੀ ਹੁੰਦੀ ਸੀ, ਫਿਰ ਵੀ ਉਹਨੂੰ ਉੱਠਣਾ ਹੀ ਪਿਆ ਕਿਉਂਕਿ ਘਰ ਹੋਰ ਕੋਈ ਵੀ ਨਹੀਂ ਸੀ। ਰਣਜੀਤ ਤੇ ਉਹਦੇ ਪਿਤਾ ਸਵੇਰੇ ਸਵੇਰੇ ਹੀ ਬਾਹਰ ਸੈਰ ਕਰਨ ਲਈ ਚਲੇ ਜਾਂਦੇ ਸੀ। ਰਣਜੀਤ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਹੈਰਾਨ ਹੋ ਗਈ, ਕਿਉਂਕਿ ਰਣਜੀਤ ਦੀ ਦਾਦੀ ਪਿੰਡੋਂ ਆਈ ਸੀ। ਉਹ ਰਣਜੀਤ ਦੀ ਮਾਂ ਨੂੰ ਵੇਖਦੇ ਹੀ ਕਹਿਣ ਲੱਗੀ, "ਇਹ ਕੀ ਆ ਬਹੂ, ਹਜੇ ਤੱਕ ਤੇਰੀ ਨੀਂਦ ਪੂਰੀ ਨਹੀਂ ਹੋਈ?" ਤਾਂ ਰਣਜੀਤ ਦੀ ਮਾਂ ਨੇ ਘਬਰਾਉਂਦੇ ਹੋਏ ਕਿਹਾ, "ਉਹ ਬੇਬੇ, ਬੇਬੇ ਬਸ ਮੈਂ ਉੱਠਣ ਹੀ ਲੱਗੀ ਸੀ।" ਉਹਦੀ ਸੱਸ ਉਹਨੂੰ ਪਿੱਛੇ ਹਟਾਉਂਦੇ ਹੋਏ ਬੋਲੀ, "ਹੁਣ ਘਰ ਦੇ ਅੰਦਰ ਵੀ ਆਉਣ ਦਵੇਂਗੀ ਜਾਂ ਨਹੀਂ?" ਹਰਪ੍ਰੀਤ ਦੀ ਸੱਸ ਆਪਣੀ ਸੱਸ ਤੋਂ ਬਹੁਤ ਡਰਦੀ ਸੀ, ਕਿਉਂਕਿ ਰਣਜੀਤ ਦੀ ਦਾਦੀ ਦਾ ਸੁਭਾਅ ਬਹੁਤ ਹੀ ਕੌੜਾ ਸੀ। ਰਣਜੀਤ ਦੀ ਮਾਂ ਸੱਸ ਬਣਨ ਤੋਂ ਬਾਅਦ ਆਪਣੀ ਬਹੂ ਤੇ ਰੋਹਬ ਝਾੜ ਰਹੀ ਸੀ, ਪਰ ਆਪਣੀ ਸੱਸ ਦੇ ਸਾਹਮਣੇ ਉਹ ਇੱਕਦਮ ਭਿੱਜੀ ਬਿੱਲੀ ਬਣ ਗਈ। ਉਹ ਕਹਿਣ ਲੱਗੀ, "ਬੇਬੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾਉਂਦੀ ਹਾਂ।" ਉਹਦੀ ਸੱਸ ਕੜਕ ਆਵਾਜ਼ ਵਿੱਚ ਕਹਿਣ ਲੱਗੀ ਕਿ ਮੇਰੀ ਚਾਹ ਵਿੱਚ ਦੁੱਧ ਜ਼ਿਆਦਾ ਤੇ ਮਿੱਠਾ ਘੱਟ ਹੋਣਾ ਚਾਹੀਦਾ ਆ, ਸਮਝ ਗਈ ਆ ਨਾ? ਤਾਂ ਰਣਜੀਤ ਦੀ ਮਾਂ ਤੁਰੰਤ ਹੀ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਰਸੋਈ 'ਚ ਚਲੀ ਗਈ। ਹੁਣ ਰਣਜੀਤ ਦੀ ਦਾਦੀ ਘਰ ਆ ਗਈ ਸੀ ਤਾਂ ਰਣਜੀਤ ਦੀ ਮਾਂ ਛੇਤੀ ਉਹਨੂੰ ਚਾਹ ਦੇਣ ਤੋਂ ਬਾਅਦ ਘਰ ਦੀ ਸਾਫ਼ ਸਫਾਈ ਕਰਨ ਲੱਗ ਪਈ, ਨਾਲ ਹੀ ਨਹਾ ਧੋ ਕੇ ਪੂਜਾ ਵੀ ਕਰਨ ਲੱਗ ਪਈ। ਉਹ ਆਪਣੀ ਸੱਸ ਦੇ ਸਾਹਮਣੇ ਇੱਕ ਚੰਗੀ ਬਹੂ ਬਣਨ ਦੀ ਕੋਸ਼ਿਸ਼ ਕਰ ਰਹੀ ਸੀ ਤਾਂ ਕਿ ਸੱਸ ਕੋਲੋਂ ਝਿੜਕਾਂ ਨਾ ਪੈ ਜਾਣ। ਨਾਸ਼ਤਾ ਬਣਾਉਂਦੇ ਬਣਾਉਂਦੇ ਉਹ ਥੱਕ ਗਈ ਸੀ ਤੇ ਉਹਦੀ ਹਾਲਤ ਖਰਾਬ ਹੋ ਚੁੱਕੀ ਸੀ, ਕਿਉਂਕਿ ਬਹੂ ਦੇ ਆਉਣ ਦੇ ਬਾਅਦ ਤਾਂ ਰਣਜੀਤ ਦੀ ਮਾਂ ਨੇ ਤਾਂ ਕੰਮ ਕਰਨਾ ਹੀ ਛੱਡ ਦਿੱਤਾ ਸੀ।
ਉਹਨੂੰ ਇਕੱਲੀ ਨੂੰ ਕੰਮ ਕਰਦੇ ਹੋਏ ਵੇਖ ਕੇ ਰਣਜੀਤ ਦੀ ਦਾਦੀ ਨੇ ਹੌਲੀ ਜਿਹੀ ਕਿਹਾ, "ਬਹੂ, ਰਣਜੀਤ ਦੀ ਬਹੂ ਕਿਤੇ ਦਿਖਾਈ ਨਹੀਂ ਦੇ ਰਹੀ, ਅਜੇ ਤੱਕ ਸੁੱਤੀ ਆ?" ਤਾਂ ਉਹ ਕਹਿਣ ਲੱਗੀ, "ਨਹੀਂ ਬੇਬੇ, ਉਹ ਤਾਂ ਆਪਣੇ ਪੇਕੇ ਗਈ ਆ, ਮੈਂ ਉਹਨੂੰ ਫੋਨ ਕਰ ਦਿੰਨੀ ਆ, ਉਹ ਸ਼ਾਮ ਤੱਕ ਆ ਜਾਊਗੀ।" ਤਾਂ ਰਣਜੀਤ ਦੀ ਦਾਦੀ ਨੇ ਉਹਨੂੰ ਝਿੜਕਦੇ ਹੋਏ ਕਿਹਾ, "ਕਿਹੋ ਜਿਹੀ ਜਨਾਨੀ ਆ ਤੂੰ, ਸੱਸ ਬਣ ਗਈ ਆ, ਪਰ ਬਹੂ ਨੂੰ ਰੱਖਣਾ ਨਹੀਂ ਆਇਆ ਹਜੇ ਤੱਕ ਤੈਨੂੰ।" ਤਾਂ ਰਣਜੀਤ ਦੀ ਮਾਂ ਥੋੜ੍ਹਾ ਜਿਹਾ ਘਬਰਾ ਗਈ ਸੀ ਕਿ ਜੇ ਬਹੂ ਨੇ ਆ ਕੇ ਉਹਦੀ ਪੋਲ ਖੋਲ੍ਹ ਦਿੱਤੀ ਤਾਂ ਕੀ ਹੋਵੇਗਾ, ਕਿਉਂਕਿ ਰਣਜੀਤ ਦੀ ਦਾਦੀ ਆਪਣੀ ਪੋਤੇ ਬਹੂ ਨੂੰ ਬਹੁਤ ਪਿਆਰ ਕਰਦੀ ਸੀ। ਖੈਰ, ਰਣਜੀਤ ਤੇ ਉਹਦੇ ਪਿਤਾ ਜੀ ਵੀ ਸੈਰ ਕਰਕੇ ਘਰ ਵਾਪਸ ਆ ਗਏ। ਤਾਂ ਘਰ ਆਪਣੀ ਦਾਦੀ ਨੂੰ ਵੇਖ ਕੇ ਉਹ ਦੋਵੇਂ ਹੀ ਬਹੁਤ ਖੁਸ਼ ਹੋ ਗਏ। ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਉਧਰ ਰਸੋਈ ਵਿੱਚ ਰਣਜੀਤ ਦੀ ਮਾਂ ਆਪਣੀ ਸੱਸ ਦੇ ਮਨਪਸੰਦ ਦਾ ਭੋਜਨ ਬਣਾ ਰਹੀ ਸੀ। ਜਦੋਂ ਉਹ ਰੋਟੀ ਲੈ ਕੇ ਆਈ ਤਾਂ ਪਹਿਲੀ ਬੁਰਕੀ ਖਾਂਦਿਆਂ ਹੀ ਰਣਜੀਤ ਦੀ ਦਾਦੀ ਨੇ ਭੈੜਾ ਜਿਹਾ ਮੂੰਹ ਬਣਾਉਂਦੇ ਹੋਏ ਕਿਹਾ, "ਇਹ ਕਿਹੋ ਜਿਹੀ ਰੋਟੀ ਪਕਾਈ ਆ ਤੂੰ? ਚੰਗੀ ਤਰ੍ਹਾਂ ਸੇਕੀ ਵੀ ਨਹੀਂ ਆ, ਬਿਲਕੁਲ ਕੱਚੀ ਲੱਗ ਰਹੀ ਆ। ਬਹੂ, ਲੱਗਦਾ ਆ ਕਿ ਮੈਂ ਇੰਨੇ ਦਿਨ ਪਿੰਡ ਸੀ ਤਾਂ ਤੂੰ ਰਸੋਈ ਦਾ ਕੰਮ ਕਰਨਾ ਹੀ ਭੁੱਲ ਗਈ ਆ। ਮੈਨੂੰ ਨਹੀਂ ਚਾਹੀਦੀ ਇਹ ਤੇਰੀ ਕੱਚੀ ਰੋਟੀ। ਤੂੰ ਜਾਣ ਬੁੱਝ ਕੇ ਇਵੇਂ ਕਰ ਰਹੀ ਆ ਨਾ, ਤਾਂ ਕਿ ਮੈਂ ਇੱਥੋਂ ਚਲੀ ਜਾਵਾਂ।" ਤਾਂ ਰਣਜੀਤ ਦੀ ਮਾਂ ਡਰਦੇ ਮਾਰੇ ਬੋਲੀ, "ਨਹੀਂ ਬੇਬੇ, ਮੈਂ ਇਵੇਂ ਕਿਉਂ ਕਹੂੰਗੀ?" ਤਾਂ ਉਹਦੀ ਸੱਸ ਗੁੱਸੇ ਨਾਲ ਚਿੱਲਾਉਂਦੇ ਹੋਏ ਬੋਲੀ, "ਇੱਕ ਤਾਂ ਗਲਤੀ ਕਰਦੀ ਆ, ਉੱਤੋਂ ਮੈਨੂੰ ਜਵਾਬ ਦੇਨੀ ਆ।" ਇੰਨਾ ਕਹਿ ਕੇ ਰਣਜੀਤ ਦੀ ਦਾਦੀ ਨੇ ਮਾਰਨ ਲਈ ਹੱਥ ਚੁੱਕਿਆ ਤਾਂ ਰਣਜੀਤ ਦੀ ਮਾਂ ਸੁੰਨ ਹੋ ਗਈ, ਕਿਉਂਕਿ ਸਾਰੀ ਜ਼ਿੰਦਗੀ ਕਦੀ ਵੀ ਉਹਦੀ ਸੱਸ ਨੇ ਉਹਦੇ ਤੇ ਹੱਥ ਨਹੀਂ ਚੁੱਕਿਆ ਸੀ। ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਤਾਂ ਰਣਜੀਤ ਦੀ ਦਾਦੀ ਨੇ ਆਪਣਾ ਹੱਥ ਪਿੱਛੇ ਖਿੱਚਦੇ ਹੋਏ ਕਿਹਾ ਕਿ ਲਾਵਾਂ ਇੱਕ ਥੱਪੜ ਤੈਨੂੰ? ਕੀ ਲੱਗਦਾ ਆ ਕਿ ਗਲਤੀ ਹੋਣ ਤੇ ਹੱਥ ਚੁੱਕਣਾ ਸਿਰਫ ਤੈਨੂੰ ਹੀ ਆਉਂਦਾ ਆ? ਮੈਂ ਵੀ ਤੇਰੇ ਤੇ ਹੱਥ ਚੁੱਕ ਸਕਦੀ ਆ। ਆਖਿਰ ਮੈਂ ਵੀ ਤਾਂ ਤੇਰੀ ਮਾਂ ਵਰਗੀ ਹੀ ਆ। ਤਾਂ ਜੇ ਤੂੰ ਆਪਣੀ ਬਹੂ ਤੇ ਹੱਥ ਚੁੱਕ ਸਕਦੀ ਆ ਤਾਂ ਮੈਂ ਆਪਣੀ ਬਹੂ ਤੇ ਹੱਥ ਕਿਉਂ ਨਹੀਂ ਚੁੱਕ ਸਕਦੀ? ਆਖਰ ਸੱਸ ਵੀ ਤਾਂ ਮਾਂ ਸਮਾਨ ਹੀ ਹੁੰਦੀ ਆ। ਤਾਂ ਰਣਜੀਤ ਦੀ ਮਾਂ ਹੈਰਾਨੀ ਨਾਲ ਉਹਨੂੰ ਵੇਖਣ ਲੱਗੀ। ਤਾਂ ਰਣਜੀਤ ਦੀ ਦਾਦੀ ਨੇ ਹੌਲੀ ਜਿਹੀ ਮੁਸਕਰਾਉਂਦੇ ਹੋਏ ਕਿਹਾ, ਏਦਾਂ ਕੀ ਵੇਖ ਰਹੀ ਆ? ਮੈਨੂੰ ਸਾਰਾ ਕੁਝ ਪਤਾ ਆ ਕਿ ਨਵੀਂ ਬਹੂ ਘਰ ਛੱਡ ਕੇ ਕਿਉਂ ਗਈ ਆ। ਵੇਖ, ਤੂੰ ਇੱਕ ਔਰਤ ਆ, ਫਿਰ ਵੀ ਦੂਜੀ ਔਰਤ ਦਾ ਮਾਣ ਸਨਮਾਨ ਨਹੀਂ ਰੱਖ ਸਕੀ। ਇੰਨੇ ਸਾਲਾਂ ਵਿੱਚ ਮੈਂ ਤੈਨੂੰ ਚਾਹੇ ਜਿੰਨਾ ਵੀ ਝਿੜਕਿਆ ਹੋਵੇ, ਕੀ ਮੈਂ ਕਦੀ ਤੇਰੇ ਤੇ ਹੱਥ ਚੁੱਕਿਆ ਆ?" ਤਾਂ ਰਣਜੀਤ ਦੀ ਮਾਂ ਨੇ ਹੌਲੀ ਜਿਹੀ ਨਾਂਹ ਵਿੱਚ ਸਿਰ ਹਿਲਾਇਆ। ਤਾਂ ਰਣਜੀਤ ਦੀ ਦਾਦੀ ਕਹਿਣ ਲੱਗੀ, "ਤਾਂ ਤੈਨੂੰ ਬਹੂ ਤੇ ਹੱਥ ਚੁੱਕਣ ਦਾ ਅਧਿਕਾਰ ਕਿਸ ਨੇ ਦਿੱਤਾ ਆ? ਜੇ ਤੂੰ ਬਹੂ ਦੀ ਮਾਂ ਬਣ ਕੇ ਉਹਦੇ ਤੇ ਪਿਆਰ ਦੁਲਾਰ ਲੁਟਾਉਣਾ ਆ ਤਾਂ ਉਹ ਚੰਗੀ ਗੱਲ ਆ, ਪਰ ਤੂੰ ਮਾਂ ਦਾ ਨਾਂ ਲੈ ਕੇ ਉਹਦੇ ਤੇ ਹੱਥ ਨਹੀਂ ਚੁੱਕ ਸਕਦੀ, ਕਿਉਂਕਿ ਬੱਚੇ ਵੱਡੇ ਹੋਣ ਤੇ ਬਾਅਦ ਮਾਵਾਂ ਵੀ ਆਪਣੀਆਂ ਧੀਆਂ ਤੇ ਹੱਥ ਨਹੀਂ ਚੁੱਕਦੀਆਂ, ਤਾਂ ਤੂੰ ਕਿਸ ਖੇਤ ਦੀ ਮੂਲੀ ਆ? ਤੂੰ ਹੁਣੇ ਹੀ ਬਹੂ ਨੂੰ ਫੋਨ ਲਾ ਤੇ ਉਹਦੇ ਨਾਲ ਵਾਅਦਾ ਕਰ ਕਿ ਤੂੰ ਕਦੀ ਵੀ ਅੱਗੇ ਤੋਂ ਉਹਦੇ ਤੇ ਹੱਥ ਨਹੀਂ ਚੁੱਕੇਂਗੀ, ਨਹੀਂ ਤਾਂ ਸੱਸ ਤਾਂ ਮੈਂ ਵੀ ਆ ਤੇ ਮੇਰਾ ਹੱਥ ਵੀ ਉੱਠ ਸਕਦਾ ਆ।" ਹੁਣ ਤਾਂ ਰਣਜੀਤ ਦੀ ਮਾਂ ਦੇ ਕੋਲ ਨਾ ਕਰਨ ਦੇ ਲਈ ਕੋਈ ਸ਼ਬਦ ਹੀ ਨਹੀਂ ਰਹਿ ਗਿਆ ਸੀ। ਇਸ ਲਈ ਉਹਨੇ ਤੁਰੰਤ ਹੀ ਆਪਣੀ ਬਹੂ ਨੂੰ ਫੋਨ ਲਾਇਆ, ਉਹਦੇ ਕੋਲੋਂ ਮਾਫੀ ਵੀ ਮੰਗੀ ਤੇ ਅੱਗੇ ਤੋਂ ਕਦੀ ਦੁਬਾਰਾ ਉਹਦੇ ਤੇ ਹੱਥ ਨਾ ਚੁੱਕਣ ਦੀ ਗੱਲ ਕਰਦੇ ਹੋਏ ਉਹਨੂੰ ਘਰ ਆਉਣ ਲਈ ਕਿਹਾ। ਤਾਂ ਸ਼ਾਮ ਤੱਕ ਹਰਪ੍ਰੀਤ ਘਰ ਵਾਪਸ ਆ ਗਈ। ਉਹਨੂੰ ਖੁਸ਼ੀ ਸੀ ਕਿ ਪਹਿਲੀ ਵਾਰ ਹੱਥ ਚੁੱਕਣ ਤੇ ਹੀ ਉਹਨੇ ਗਲਤ ਗੱਲ ਦਾ ਵਿਰੋਧ ਕੀਤਾ ਤੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਸੋਚ ਚੰਗੀ ਸੀ। ਇਸ ਲਈ ਉਹਨਾਂ ਸਾਰਿਆਂ ਨੇ ਮਿਲ ਕੇ ਹਰਪ੍ਰੀਤ ਦੀ ਸੱਸ ਨੂੰ ਉਹਦੀ ਗਲਤੀ ਦਾ ਅਹਿਸਾਸ ਦਿਵਾਇਆ। ਦੋਸਤੋ, ਗਲਤੀ ਚਾਹੇ ਕਿਸੇ ਦੀ ਵੀ ਹੋਵੇ, ਕਿਸੇ ਤੇ ਹੱਥ ਚੁੱਕਣਾ ਬਿਲਕੁਲ ਗਲਤ ਗੱਲ ਆ। ਇਸ ਲਈ ਜੇ ਕੋਈ ਕਿਸੇ ਤੇ ਹੱਥ ਚੁੱਕੇ ਤਾਂ ਪਹਿਲੀ ਵਾਰ ਵਿੱਚ ਹੀ ਉਹਦਾ ਖੁੱਲ੍ਹ ਕੇ ਵਿਰੋਧ ਕਰਨਾ ਚਾਹੀਦਾ ਆ, ਤਾਂ ਕਿ ਅੱਗੇ ਤੋਂ ਉਹ ਇਨਸਾਨ ਦੁਬਾਰਾ ਇਹ ਗਲਤੀ ਨਾ ਕਰੇ। ਤਾਂ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।